ਮੈਂ ਕੈਨੇਡਾ ਗਿਆ ਅਠਾਨਵੇਂ ਵਿੱਚ ਗੁਰੂ ਜੀ ਸ਼੍ਰੀ Charanjit Ahuja ਸਾਹਿਬ ਨਾਲ, Charanjit Ahuja ਨਾਈਟ।
ਜੀ ਜੀ
ਤਕਰੀਬਨ ਚਾਲੀ ਕੁ ਦਿਨ ਉੱਥੇ ਅਸੀਂ ਰਹੇ ਤੇ ਚਾਲੀ ਦਿਨ 'ਚ ਮੇਰਾ weight ਅੱਠ ਕਿਲੋ ਘਟ ਗਿਆ।
ਜੀ। ਅੱਛਾ ਜੀ।
ਤੇ ਉਹਦੀ ਵਜ੍ਹਾ ਇਹੀ ਹੋਈ ਕਿ ਦੇਖੋ ਅਠਾਨਵੇਂ ਤੇ ਹੁਣ ਅੱਜ ਦੇ ਅ, ਦੋ ਹਜ਼ਾਰ ਪੱਚੀ ਦੇ ਵਿੱਚ ਤਾਂ ਬਹੁਤ ਅੰਤਰ ਹੈ, ਬਹੁਤ ਫਰਕ ਹੈ।
ਜੀ।
ਇਹ ਉਸ ਵੇਲੇ ਤਾਂ, ਹੁਣ ਤਾਂ ਕੀ ਹੈ ਕਿ ਹਰ ਸ਼ਹਿਰ ਦੇ ਵਿੱਚ ਪੰਜਾਬੀ ਅ, ਤੁਹਾਨੂੰ ਵੈਜੀਟੇਰੀਅਨ ਫੂਡ ਮਿਲ ਜਾਂਦਾ ਹੈ।
ਫੂਡ ਮਿਲ ਜਾਂਦਾ ਹੈ ਜੀ।
ਹਾਂ, ਬਲਕਿ ਉਸ ਵੇਲੇ ਬਹੁਤ ਘੱਟ ਸੀਗੇ।
ਹਾਂ ਬਿਲਕੁਲ।
ਤੇ ਉਹ ਮੈਂ ਤਾਂ ਫਿਰ ਸਮਝ ਲਓ ਵੀ ਸੈਲਡ ਖਾ ਕੇ ਹੀ ਗੁਜ਼ਾਰਾ ਕਰਦਾ ਰਿਹਾ ਤੇ ਓਬਵੀਅਸ weight ਘਟਣਾ ਸੀ, ਤੇ ਤਾਂ ਕਰਕੇ
ਦਿਲ ਦਿਲ ਨਹੀਂ ਕੀਤਾ ਲਾਗੇ ਸਾਹਮਣੇ ਮਤਲਬ ਬੱਕਰੇ ਪਏ ਹੋਏ, ਮੁਰਗੇ ਪਏ ਹੋਵੇ, ਤੁਸੀਂ ਫਿਰ ਗੰਢੇ ਤੇ ਖੀਰੇ ਹੀ ਖਾਂਦੇ ਰਹਿ ਗਏ।
ਨਹੀਂ, ਨਫ਼ਰਤ ਹੈ। ਅ, ਨਹੀਂ ਜੀ ਨਹੀਂ, ਉਹ ਚੀਜ਼ ਨੂੰ ਮੈਂ ਪਸੰਦ ਨਹੀਂ ਕਰਦਾ। ਠੀਕ ਹੈ, ਦੁਨੀਆ ਦਾ ਆਪਣਾ ਹਿਸਾਬ ਕਿਤਾਬ ਹੈ।
ਨਹੀਂ, ਮੈਂ ਤੁਸੀਂ ਤਾਂ ਫਿਰ ਨਾਲ ਗੰਢੇ ਖੀਰੇ ਹੀ ਖਾਂਦੇ ਰਹਿ ਗਏ ਨਾ, ਸਲਾਦ ਹੀ ਖਾਂਦੇ ਰਹਿ ਗਏ ਨਾ।
ਹਾਂਜੀ ਹਾਂ, ਨਹੀਂ ਮੇਰੇ ਨਾਲ ਇਹ ਸੀ ਕਿ ਦੇਖੋ ਸਾਰੇ ਜਾਣਦੇ ਕਿ Satwinder Bugga ਵੈਜੀਟੇਰੀਅਨ ਹੈ, ਤੇ ਉਹ ਮੈਨੂੰ ਸਪੈਸ਼ਲ ਰੋਟੀ ਅ, ਆਉਂਦੀ ਸੀ, ਮੇਰੇ ਲਈ ਸਪੈਸ਼ਲ ਆਉਂਦੀ ਸੀ, ਤੇ ਮੇਰੇ ਲਈ ਬਹੁਤ ਵੱਡੀ ਗੱਲ ਹੈ।
ਬਹੁਤ ਵੱਡੀ ਗੱਲ ਹੈ।
ਤੇ ਉਹ ਭਾਵੇਂ ਪ੍ਰਮੋਟਰ ਹੋਵੇ, ਗੁਰੂ ਜੀ, ਸਾਰਿਆਂ ਦੀ ਜ਼ਿੰਮੇਵਾਰੀ ਇਹ ਹੁੰਦੀ ਸੀ ਵੀ ਹਾਂ ਯਾਰ ਇਹਨੂੰ ਇਹਦਾ ਸਭ ਤਾਂ ਅ, ਰੱਖੋ, ਤੇ ਮੈਂ ਬਹੁਤ ਖੁਸ਼ ਹਾਂ ਇਸ ਗੱਲੋਂ।
ਫਿਰ ਅੱਛਾ, ਮਤਲਬ ਸੰਗੀਤਕਾਰਾਂ ਦੇ ਵਿੱਚੋਂ ਜ਼ਿਆਦਾ ਤੁਹਾਨੂੰ ਜਿਹੜਾ ਪ੍ਰਭਾਵਿਤ ਕੀਤਾ ਉਹ Charanjit Ahuja ਸਾਹਿਬ ਨੇ ਕੀਤਾ।
ਬਿਲਕੁਲ ਜੀ, ਦੇਖੋ ਸਾਰੇ ਆਪਣਾ ਆਪਣਾ ਕੰਮ ਬਹੁਤ ਅੱਛਾ ਕਰਦੇ ਨੇ, ਤੇ ਪਰ ਮੈਂ ਸਮਝਦਾ ਕਿ ਅ, ਅ, ਜਿਸ ਤਰ੍ਹਾਂ ਮੈਨੂੰ ਉਹਨਾਂ ਦੇ ਮਿਊਜ਼ਿਕ ਨੇ ਬਹੁਤ ਪ੍ਰਭਾਵਿਤ ਕੀਤਾ। ਮੈਂ ਉਹਨਾਂ ਕੋਲ ਜਾਣ ਤੋਂ ਪਹਿਲਾਂ ਇੱਥੇ ਤਿੰਨ ਚਾਰ ਐਲਬਮਸ ਕੀਤੀਆਂ ਸੀਗੀਆਂ, ਪਰ ਚਾਹਤ ਉਸ ਵੇਲੇ ਕੀ ਸੀ, ਹਰ ਆਰਟਿਸਟ ਦੀ ਇਹੀ ਹੁੰਦੀ ਸੀ ਕਿ ਮੈਂ ਅ, ਜੇ ਮੈਨੂੰ ਅ, ਮੌਕਾ ਮਿਲੇ, ਸਮਝ ਲਓ ਮੈਂ ਸਮਝਦਾ ਕਿ ਵੀ ਜੇ ਬੰਦੇ ਨੂੰ ਇਹ ਪੁੱਛਿਆ ਜਾਵੇ ਹਾਂਜੀ ਤ- ਤੁਹਾਡੀ ਆਖਰੀ ਇੱਛਾ ਕੀ ਹੈ, ਤਾਂ ਕਲਾਕਾਰ ਨੂੰ ਵੀ ਉਹਦੀ ਜਿਹੜੇ ਸੰਜੀਦਾ ਨੇ, ਜਿਹੜੇ ਸ- ਜਿਹੜੇ ਮਿਊਜ਼ਿਕ ਨੂੰ ਸਮਝਦੇ ਨੇ, ਪਿਆਰ ਕਰਦੇ ਨੇ, ਜਿਨ੍ਹਾਂ ਦੇ ਅੰਦਰ ਇੱਛਾ ਹੈ, ਤੇ ਉਹ ਇਹੀ ਕਹਿਣਗੇ ਵੀ ਨਹੀਂ ਯਾਰ ਵੀ ਮੇਰੀ ਇੱਕ ਐਲਬਮ Charanjit Ahuja ਦੇ ਮਿਊਜ਼ਿਕ 'ਚ ਹੋ ਜਾਵੇ।
ਜੀ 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 ਜੀ। ਓਏ ਹੋਏ,
ਤੇ ਓਬਵੀਅਸ ਮੇਰੀ ਵੀ ਇਹੀ ਸੀਗੀ ਕਿ ਮੈਂ ਚਾਹੁੰਦਾ ਸੀਗਾ ਵੀ ਯਾਰ ਉਹ ਸਬੱਬ ਬਣੇ।
ਪਰ ਬਾਅਦ 'ਚ ਤੁਹਾਡੀ ਇੱਕ ਨਹੀਂ ਆਈ, ਕਿੰਨੀਆਂ ਹੀ ਆ ਗਈਆਂ।
ਫਿਰ ਅ, ਹਾਂਜੀ, ਮੈਨੂੰ ਇਕੱਤੀ ਸਾਲ ਹੋ ਗਏ ਉਹਨਾਂ ਦੇ ਨਾਲ।
ਬੱਲੇ ਬੱਲੇ ਬੱਲੇ।
ਮੈਂ ਵਾਹਿਦ ਇਸ ਟ੍ਰੇਡ ਦੇ ਵਿੱਚ ਇੱਕ Satwinder Bugga ਹੀ ਹੋਏਗਾ ਮੇਰਾ ਖਿਆਲ ਹੈ, ਬਾਕੀ ਹੋ ਸਕਦਾ ਬਹੁਤ ਲੋਕ ਹੋਣ ਜਿਨ੍ਹਾਂ ਨੂੰ ਮੈਂ ਨਹੀਂ ਜਾਣਦਾ, ਪਰ ਇਕੱਤੀ ਸਾਲ ਇੱਕ ਬਹੁਤ ਵੱਡਾ ਅਰਸਾ ਹੈ ਕਿ ਇੱਕੋ ਹੀ ਬੰਦੇ ਨਾਲ ਕੰਮ ਕਰਨਾ, ਇੱਕ ਟੀਮ 'ਚ ਕੰਮ ਕਰਨਾ।
ਹਾਂ, ਪਰ ਉਸ ਤੋਂ ਬਾਅਦ ਜਿਹੜੀਆਂ ਪਹਿਲੀਆਂ ਤਿੰਨ ਚਾਰ ਟੇਪਾਂ ਕੱਢੀਆਂ, ਉਸ ਤੋਂ ਬਾਅਦ ਜਿੰਨੀਆਂ ਵੀ ਟੇਪ ਆਈਆਂ, ਸੰਗੀਤ ਉਹਨਾਂ ਦਾ ਅਹੂਜਾ ਸਾਹਿਬ ਦਾ ਸੀ।
ਹਾਂਜੀ ਹਾਂਜੀ, ਉਹਨਾਂ ਦਾ ਹੀ ਸੀਗਾ। ਪਹਿਲਾਂ ਜਿਹੜੀਆਂ ਐਲਬਮਸ ਕੀਤੀਆਂ ਉਹ ਆਪਣੀ ਜਗ੍ਹਾ ਬਹੁਤ ਅੱਛੀ ਸੀ। ਸਮਝ ਲਓ ਇੱਕ ਉਹ ਇੱਕ ਅ, ਕੀ ਸਰਟੀਫਿਕੇਟ ਤਾਂ ਮਿਲਦਾ ਨਾ ਦਸਵੀਂ ਦਾ, ਤੇ ਉਹ ਹੁਣ ਪਹਿਲੀ, ਦੂਜੀ, ਤੀਜੀ, ਚੌਥੀ, ਪੰਜਵੀਂ ਤਾਂ ਸਮਝ ਲਓ ਉਹ ਪਰ ਸ਼ੁਰੂਆਤ ਤਾਂ ਹੋ ਗਈ।
ਹਾਂ ਜੀ।
ਜੇ ਉੱਥੇ ਤੱਕ ਪਹੁੰਚੇ, ਦਸਵੀਂ ਦਾ ਸਰਟੀਫਿਕੇਟ ਲਿਆ ਤਾਂ ਤਾਂ ਹੀ ਲਿਆ ਜੇ ਤੁਸੀਂ ਪਹਿਲੀਆਂ ਕਲਾਸਾਂ ਪਾਰ ਕੀਤੀਆਂ।
ਉਹ ਆਪਣੀ ਜਗ੍ਹਾ ਬਹੁਤ ਅੱਛੇ ਸੀ, ਉੱਥੋਂ ਬਹੁਤ ਕੁਝ ਸਿੱਖਿਆ ਤੇ ਉੱਥੇ
ਉਹਨਾਂ ਦੇ ਲੜ ਕਿਵੇਂ ਲੱਗੇ ਹੈਗੇ ਤੁਸੀਂ ਅਹੂਜਾ ਸਾਹਿਬ ਦੇ?
ਜਿਹੜੀਆਂ ਤਿੰਨ ਚਾਰ ਐਲਬਮਸ ਕੀਤੀਆਂ ਸੀਗੀਆਂ, ਉਹਨਾਂ ਵਿੱਚੋਂ ਇੱਕ ਕੰਪਨੀ ਸੀਗੀ ਟੀ ਪੀ ਐਮ, ਉਹਦੇ ਵਿੱਚ ਐਲਬਮਸ ਆਈ ਸੀ ਜਿਹਦਾ ਟਾਈਟਲ ਸੀਗਾ ਵਿਆਹ ਤੋਂ ਪਹਿਲਾਂ।
ਜੀ।
ਗੀਤ ਦਾ ਸੀ, ਗੀਤ ਸੀਗਾ, ਉਸੇ ਤਰ੍ਹਾਂ ਉਹ ਟਾਈਟਲ ਬਣਾ ਲਿਆ ਵਿਆਹ ਤੋਂ ਪਹਿਲਾਂ।
ਜੀ।
ਇਹ ਉਹ ਟੀ ਪੀ ਐਮ ਕੰਪਨੀ 'ਚ ਮਿਸਟਰ ਵਿੱਕੀ ਵਿੱਕੀ ਮੋਦੀ ਕੰਮ ਕਰਦੇ ਸੀਗੇ ਉਸ ਵੇਲੇ, ਤੇ ਉਹ ਅੱਛੇ ਦੋਸਤ ਬਣ ਗਏ, ਦੋਸਤ ਬਣੇ ਜਾਂਦੇ ਜੀ, ਦੋਸਤ ਬਣ, ਹਾਂਜੀ, ਕੰਪਨੀ ਦੇ ਵਿੱਚ ਕੰਮ ਕਰਦੇ ਸੀ।
ਜੀ। ਮਤਲਬ ਕੰਪਨੀ ਦੇ ਮਾਲਕ ਸੀ ਹੈਂ? ਅੱਛਾ, ਕੰਮ ਕਰ, ਅੱਛਾ।
ਮੈਂ ਜ਼ਿਕਰ ਕਰ ਰਿਹਾ ਸੀ ਕਿ ਜਿਵੇਂ ਵੀ ਦੋਸਤ ਬਣ ਹੀ ਜਾਂਦੇ ਨੇ, ਜਿਵੇਂ ਹੁਣ ਪੱਤਰਕਾਰ ਤੇ ਕਲਾਕਾਰ ਵੀ ਤਾਂ ਦੋਸਤ ਨੇ, ਹੈ ਜੀ, ਗੀਤਕਾਰ, ਕਾਰ, ਪੱਤਰਕਾਰ, ਸਾਹਿਤਕਾਰ, ਸੰਗੀਤਕਾਰ, ਉਹ ਸਾਰੇ ਦੋਸਤ ਬਣ ਜਾਂਦੇ ਨੇ।
ਬਿਲਕੁਲ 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 ਜੀ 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 ਸਾਹਿਤਕਾਰ, ਸੰਗੀਤਕਾਰ, ਜੀ ਜੀ ਜੀ
ਤੇ ਉਹ ਵਿੱਕੀ ਹੋਰਾਂ ਨੂੰ ਮੈਂ ਕਿਹਾ ਵੀ ਮੈਂ ਵੀ ਅਗ- ਅਗਲੀ ਜਿਹੜੀ ਐਲਬਮ ਹੈ ਵੀ ਆਪਾਂ ਗੁਰੂ ਜੀ ਅਹੂਜਾ ਸਾਹਿਬ ਨਾਲ ਕਰਨੀ ਹੈ। ਤੇ ਉਹ ਇੱਕ ਪ੍ਰਭਾਵ ਇੱਦਾਂ ਦਾ ਬਣ ਗਿਆ, ਇੱਕ ਇੱਕ ਪਿਆਰ ਸਤਿਕਾਰ ਇੱਦਾਂ ਦਾ ਬਣ ਗਿਆ, ਤੇ ਉਹ ਮੈਨੂੰ ਕਹਿੰਦਾ ਵੀ ਪੱਕਾ ਡੈਫੀਨੇਟ ਆਪਾਂ ਅਗਲੀ ਐਲਬਮ ਉੱਥੇ ਹੀ ਕਰਾਂਗੇ। ਉਹਨਾਂ ਕੋਲੇ ਗਏ, ਗੁਰੂ ਜੀ ਕੋਲੇ ਗਏ, ਤੇ ਵਿੱਕੀ ਵਿੱਕੀ ਮੋਦੀ ਜ਼ਰੀਏ ਮੈਂ ਗੁਰੂ ਜੀ ਕੋਲੇ ਗਿਆ।
ਜੀ।
ਫਿਰ ਉਹਨਾਂ ਨੇ ਤਿੰਨ ਚਾਰ ਸਾਲ ਚਾਰ ਸਾਲ ਉੱਥੇ ਮਿਹਨਤ ਕਰਵਾਈ। ਫਿਰ ਚਾਰ ਸਾਲ ਮੇਰੀ ਕੋਈ ਐਲਬਮ ਨਹੀਂ ਆਈ।
ਅੱਛਾ।
ਹਾਂ, ਫਿਰ ਚਾਰ ਸਾਲ ਮਿਹਨਤ ਕਰਵਾਈ ਤੇ ਉਸ ਤੋਂ ਬਾਅਦ ਫਿਰ ਐਲਬਮ ਆਈ ਤੇਰਾ ਨੱਚਣਾ ਬੜਾ ਕਮਾਲ, ਜਿਹਦੇ ਵਿੱਚ ਗੀਤ ਸੀਗਾ ਵਿਛੜਨ ਵਿਛੜਨ ਕਰਦੀ ਏ, ਜਦੋਂ ਵਿਛੜਨਗੀ ਪਤਾ ਲੱਗ ਜਾਏ।
ਹਾਂ, ਪਤਾ ਲੱਗ ਜਾਏਗਾ।
ਉਹਦੇ ਨਾਲ ਮੇਰੀ ਪਛਾਣ ਬਣ ਗਈ ਵਰਲਡ ਵਾਈਡ।
ਉਹ ਤਾਂ ਚਾਰ ਸਾਲ ਦਿੱਲੀ ਰਹੇ ਕਿ ਜਾਂ ਆਉਂਦੇ ਜਾਂਦੇ ਰਹੇ, ਪੰਜਾਬ ਤੋਂ ਦਿੱਲੀ ਜਾਂਦੇ ਰਹੇ ਹੈਗੇ,
ਨਹੀਂ, ਓਬਵੀਅਸ ਉਹ ਤਾਂ ਦੇਖੋ ਉੱਥੇ ਰਹਿਣਾ ਤੇ ਆਉਣਾ ਜਾਣਾ।
ਗੇੜੇ ਲੱਗਦੇ ਰਹੇ?
ਹਾਂਜੀ ਹਾਂ,
ਅਜਿਹਾ ਕੀ ਫਿਰ ਉੱਥੇ ਜਾ ਕੇ ਸਿੱਖਿਆ? ਕਿਉਂਕਿ ਚਾਰ ਸਾਲ ਐਡਾ ਉਦੋਂ, ਕਿਉਂਕਿ ਮਾਰਕੀਟ ਤੇ ਪੰਜਾਬ ਦੀ ਭਰੀ ਪਈ, ਰੋਜ਼ ਕਿਸੇ ਨਾ ਕਿਸੇ ਸਿੰਗਰ ਦੀ ਟੇਪ ਆਉਂਦੀ, ਦਿਲ ਨੂੰ ਕੁਝ ਹੁੰਦਾ ਨਹੀਂ ਸੀ ਕਿ Satwinder Bugga ਦੀ ਨਵੀਂ ਟੇਪ ਕਦੋਂ ਆਊਗੀ?
ਹਾਂਜੀ ਹਾਂਜੀ। ਨਹੀਂ, ਇੱਕ ਇਹ ਸੀ ਕਿ ਇੱਕ ਵਿਸ਼ਵਾਸ ਸੀ ਕਿ ਕਿਉਂਕਿ ਉਹਨਾਂ ਦਾ ਪੁਰਾਣਾ ਕੰਮ ਦੇਖ ਕੇ ਇਹ ਸੀਗਾ ਕਿ ਜਦੋਂ ਆਏਗੀ ਤਾਂ ਕਮਾਲ ਹੀ ਆਏਗੀ।
ਹੂੰ ਤੁਸੀਂ ਵੀ ਚੰਗਾ ਪੇਸ਼ੈਂਸ ਰੱਖਿਆ
ਇਹ ਉਹਦੀ ਨਜ਼ਰ ਹੈ, ਉਹਦੀ ਮਾਲਕ ਦਾ ਕਰਮ ਹੈ ਜੀ।
ਜੀ।
ਹਾਂ
ਉਹ ਫਿਰ ਚਾਰ ਸਾਲ ਦੇ ਗੈਪ ਤੋਂ ਬਾਅਦ ਜਦੋਂ ਇਹ ਗਾਣਾ ਆਇਆ, ਤੂੰ ਵਿਛੜਨ ਵਿਛੜਨ ਕਰਦੀ, ਜਦੋਂ ਵਿਛੜੇਂਗੀ ਤੇ ਪਤਾ ਲੱਗ, ਫਿਰ ਤੇ ਘਰ ਘਰ ਦੇ ਵਿੱਚ ਬੁੱਗਾ ਬੁੱਗਾ ਹੋਣ ਲੱਗ ਪਈ।
ਹਾਂਜੀ ਹਾਂ, ਬਿਲਕੁਲ। ਬਹੁਤ ਮਤਲਬ ਹੁਣ ਹੁੰਦਾ ਕੀ ਹੈ ਕਿ ਬਹੁਤ ਸਾਰੇ ਲੋਕ ਇਹ ਕਹਿੰਦੇ ਨੇ ਯਾਰ ਸਾਡੇ ਪੰਜਾਬ ਦੇ ਇੱਧਰ ਵਾਲੇ ਕਲਾ, ਚੜ੍ਹਦੇ ਪੰਜਾਬ ਦੇ ਕਲਾਕਾਰ ਵੀ ਲਹਿੰਦੇ ਪੰਜਾਬ ਦੇ ਕਲਾਕਾਰਾਂ ਦੇ ਗੀਤ ਗਾਉਂਦੇ ਨੇ।
ਹੂੰ
ਬਟ ਮੈਨੂੰ ਇਸ ਗੱਲ ਦਾ ਬਹੁਤ ਮਤਲਬ ਫਖਰ ਹੈ ਕਿ Satwinder Bugga ਦੇ ਗਾਏ ਹੋਏ ਗੀਤ ਜਿਹੜੇ ਗੁਰੂ ਜੀ ਅਹੂਜਾ ਸਾਹਿਬ ਨੇ ਬਣਾਏ, ਉਹ ਪਾਕਿਸਤਾਨੀ ਕਲਾਕਾਰਾਂ ਨੇ ਗਾਏ ਨੇ, ਤੇ ਮੇਰੇ ਲਈ ਇਹ ਬਹੁਤ ਵੱਡੀ ਗੱਲ ਹੈ।
ਫਕਰ ਆ। ਹੂੰ ਜੀ। ਅੱਛਾ, ਇਹ ਗਾਣਾ ਜਿਹੜਾ ਤੂੰ ਵਿਛੜਨ ਵਿਛੜਨ ਕਰ,
ਇਹ ਮੇਰੇ ਇਹ ਵੀ ਹੋਰ ਵੀ ਮੇਰੇ ਬਹੁਤ ਸਾਰੇ ਗਾਣੇ ਜਿਹੜੇ
ਅੱਛਾ, ਕਿਸੇ ਦਾ ਨਾਮ ਜੇ ਲੈਣਾ ਹੋਵੇ ਤਾਂ ਕੋਈ ਗੁਨਾਹ ਨਹੀਂ?
ਵਿਛੜਨ ਵਿਛੜਨ ਕਰਦੀ ਏ, ਰੱਬ ਦੇ ਸਮਾਨ ਸਾਨੂੰ ਕਹਿਣ ਵਾਲੀ, ਅਸੀਂ ਫਿਰ ਤੈਨੂੰ ਪੁੱਛਾਂਗੇ ਸੁਣਾ ਵੈਰ ਨੇ।
ਨਹੀਂ, ਉਧਰ ਕਿਹੜੇ ਲਹਿੰਦੇ ਵਾਲੇ ਕਿਹੜੇ ਸੀ ਲਹਿੰਦੇ 'ਚ?
ਤੇ ਉਹ ਤਾਂ ਤੁਸੀਂ ਸਰਚ ਕਰੋ ਨਾ, ਗੂਗਲ ਤੇ ਸਰਚ ਕਰੋ ਤੇ YouTube ਤੇ ਸਰਚ ਕਰੋ, ਤੁਹਾਨੂੰ ਪਤਾ ਲੱਗ ਜਾਏਗਾ ਵੀ ਬਹੁਤ ਸਾਰੇ ਕਲਾਕਾਰਾਂ ਨੇ ਗਾਏ।
ਅੱਛਾ, ਤੇ ਇਹ ਜਿਹੜੇ ਇਹ ਜਿਹੜੀ ਕਲਮ ਸੀ, ਜਿਹੜੇ ਗੀਤਕਾਰ ਸੀ, ਉਹ ਆਪਣੇ ਹੀ ਕਿ ਅਹੂਜਾ ਸਾਹਿਬ ਦੇ ਸੀ ਉਹ ਗੀਤ? ਕਿੰਨੇ ਲਿਖੇ, ਕਿੰਨੇ ਸੀ ਵਾਲੇ?
ਇਹ ਗੀਤ ਵੱਖੋ ਵੱਖਰੇ ਗੀਤਕਾਰ ਜੀ, ਇੱਕ ਜਿਹੜਾ ਵਿਛੜਨ ਵਿਛੜਨ ਕਰਦੀਆਂ ਵਿਨੋਦ ਸ਼ਾਇਰ ਹੋਣਾ ਨੇ ਲਿਖਿਆ।
ਅੱਛਾ, ਮਨੋਜ ਸ਼ਾਇਰ, ਅੱਛਾ ਅੱਛਾ
ਹਾਂਜੀ ਹਾਂਜੀ।
ਰੱਬ ਦੇ ਸਮਾਨ ਜਸਵੀਰ ਨੱਥੇਵਾਲ, ਉਹਨਾਂ ਨੇ ਲਿਖਿਆ। ਇਹ ਇਸ਼ਕ ਕਿਸੇ ਦਾ ਨਹੀਂ ਹੋਇਆ ਇਹਨੂੰ ਮੂੰਹ ਨਾ ਲਾਵੀਂ, ਇਹ ਲਾਲ ਅਠੌਲੀ ਨੇ ਲਿਖਿਆ।
ਜੀ ਜੀ।
ਤੇ ਵੱਖ ਵੱਖਰੇ ਗੀਤਕਾਰ ਜਿਨ੍ਹਾਂ ਦੇ ਗੀਤ ਰਿਕਾਰਡ ਹੋਏ ਨੇ।
ਮੈਂ ਇਸ ਕਰਕੇ ਕਹਿੰਦੇ ਅਹੂਜਾ ਸਾਹਿਬ ਖੁਦ ਇੱਕ ਬੜੇ ਕਲਾਕਾਰ ਸੀ ਤੇ ਉਹ ਗੀਤ ਵੀ ਵਿੱਚ ਕਾਫੀ ਸੋਧ ਕਰ ਜਾਂ ਲਿਖ ਲੈਂਦੇ ਜਾਂ ਦੱਸ ਦਿੰਦੇ ਸੀ ਨਾ।
ਬਿਲਕੁਲ, ਬਹੁਤ ਬਹੁਤ ਅੱਛੀ ਬਾਤ ਹੈ।
ਹੂੰ ਹੂੰ
ਮੈਂ ਸਮਝਦਾ ਕਿ ਉਹ ਆਪ ਆਈਡੀਆ ਗੀਤਕਾਰ ਨੂੰ ਦੇ ਦਿੰਦੇ ਸੀਗੇ, ਫਿਰ ਉਹਦੀ ਸਪੋਜ਼ ਉਹਨੂੰ ਦੇਖਣਾ ਕਿ ਹਾਂ ਇੱਥੇ ਠੀਕ ਨਹੀਂ ਹੈ, ਇੱਥੇ ਠੀਕ ਹੈ, ਉਹ ਸਾਰਾ ਆਪ ਠੀਕ ਕਰਾਉਣਾ ਉਹਨਾਂ ਨੇ।
ਜੀ ਜੀ।
ਈਵਨ ਉਹ ਆਪ ਬਹੁਤ ਅੱਛਾ ਲਿਖ ਲੈਂਦੇ ਨੇ, ਪਰ ਨਾਂ ਕਿਸੇ ਹੋਰ ਦਾ ਪਾਉਂਦੇ ਨੇ।
ਇਹ ਵੀ ਕਰ ਦਿੰਦੇ ਸੀ, ਵੱਡਿਆਂ ਦਿਲ ਹੈ ਨਾ।
ਇਹ ਵੀ ਕਰ ਲੈਂਦੇ ਨੇ, ਇਹ ਵੀ ਕਰਦੇ ਰਹੇ ਨੇ, ਬਿਲਕੁਲ ਕਰਦੇ। ਮੈਂ ਮੈਂ ਗਵਾਹ ਇਸ ਗੱਲ ਦਾ। ਤੇ ਹਾਂਜੀ ਹਾਂ ਹਾਂ, ਕਿਉਂਕਿ ਉਹ ਦੇਖੋ ਜਿਹਦੀ ਸਥਾਈ ਹੈ, ਦੋ ਅੰਤਰੇ ਲਿਖਤੇ, ਤਿੰਨ ਅੰਤਰੇ ਲਿਖਤੇ, ਤੇ ਹੁਣ ਸਪੋਜ਼ ਕਰੋ ਉਹਦੇ ਵਿੱਚ ਉਹ ਕਿਸੇ ਹੋਰ ਨੂੰ ਦਿੱਤਾ ਤੇ ਉਹਦੇ ਕੋਲੋਂ ਦੋ ਤਿੰਨ ਅੰਤਰੇ ਲਿਖ ਲਿਖ ਕਰਦੇ ਕਰਾਉਂਦੇ ਜੋ ਇੱਕ ਫਾਈਨਲ ਗੀਤ ਸਾਹਮਣੇ ਆਇਆ, ਤੇ ਫਿਰ ਉਹ ਨਾਂ ਅਗਲੇ ਦਾ ਹੀ ਪਾਉਣਾ।
ਅੱਛਾ ਜੀ, ਕਮਾਲ ਹੈ ਨਾ ਜੀ। ਹਾਂ ਹਾਂ ਹੂੰ। ਨਹੀਂ ਤੇ ਇਸ ਇੰਡਸਟਰੀ ਦੇ ਵਿੱਚ ਸਾੜ ਬਹੁਤ ਆ, ਪਰ ਇਹੋ ਜਿਹੀਆਂ ਰੂਹਾਂ ਘੱਟ ਨੇ।
ਹਾਂ, ਇੱਦਾਂ ਦੇ ਬਹੁਤ ਘੱਟ ਲੋਕ ਨੇ, ਤੇ ਇਹ ਇਹਦੇ ਲਈ ਵੀ ਤਿਆਗ ਬਹੁਤ ਵੱਡਾ ਚਾਹੀਦਾ ਜੀ।
ਹਾਂ, ਕਹਿੰਦੇ ਵੈਸੇ ਕਾਫੀ ਝਿੜਕਾਂ ਵੀ ਮਾਰ ਦਿੰਦੇ ਸੀ ਗੀ- ਗੀਤਕਾਰਾਂ ਨੂੰ ਜਾਂ ਸਿੰਗਰਾਂ ਨੂੰ ਨਾ।
ਨਹੀਂ ਦੇਖੋ ਝਿੜਕ, ਹਾਂ ਦੇਖੋ ਜਿਹੜੀ ਝਿੜਕਾਂ ਵਾਲਾ ਕੰਮ ਤਾਂ ਕਈ ਵਾਰੀ ਹੁੰਦਾ ਕੀ ਹੈ ਕਿ ਨਹੀਂ ਦੂਸਰੇ ਲੋਕ ਇਸ ਗੱਲ ਨੂੰ ਉਹਨੂੰ ਜ਼ਿਆਦਾ ਤੂਲ ਦਿੰਦੇ ਨੇ, ਹਾਲਾਂਕਿ ਕੋਈ ਗੱਲ ਵੀ ਨਹੀਂ ਹੁੰਦੀ।
ਝਿੜਕ ਮਤਲਬ ਸਮਝਾਉਣ ਦੇ ਵੇਲੇ, ਇਹ ਨਹੀਂ ਕਿ ਹਾਂ ਗੁਰੂ ਮਾਰ ਹੀ ਦਿੰਦਾ ਝਿੜਕਾਂ। ਹੂੰ
ਤੇ ਜਿੱਥੇ ਕੰਮ ਦਾ ਮਾਮਲਾ ਹੈ, ਕੰਮ ਦੇ ਮਾਮਲੇ ਦੇ ਵਿੱਚ ਤੁਹਾਨੂੰ ਜੇ ਕਹਿ ਤਾ ਕਿ ਨਹੀਂ ਯਾਰ ਇੱਥੇ ਆਹ ਸੁਰ ਨਹੀਂ ਆਹ ਲੱਗਣਾ, ਤੇ ਇਹ ਝਿੜਕ ਨਹੀਂ ਹੁੰਦੀ, ਇਹ ਤਾਂ ਬਲਕਿ ਇਹ ਇੱਕ ਪਰਫੈਕਸ਼ਨ ਹੁੰਦੀ ਹੈ ਕਿ ਹਾਂ ਜੋ ਮੈਂ ਬਣਾਇਆ, ਜੋ ਉਹਦੇ ਵਿੱਚ ਕੋਰਡਸ ਲੱਗਣੇ ਨੇ ਤੇ ਉਹ ਕੋਰਡ ਉਹ ਕਿੰਨਾ ਸਟੇ ਹੈ ਵੀ ਇੰਨਾ ਸਟੇ ਦੇਣਾ ਹੈ, ਤੇ ਉਸ ਚੀਜ਼ ਨੂੰ ਸਮਝਾਉਣ ਨੂੰ ਜੇ ਉਹਨੂੰ ਤੁਸ ਤੁਹਾਨੂੰ ਦੱਸ ਵੀ ਦਿੰਦੇ ਨੇ ਸਮਝਾ ਕੇ, ਤੇ ਮੈਂ ਸਮਝਦਾ ਵੀ ਉਹ ਤੁਹਾਡਾ ਉਹਦੇ ਵਿੱਚ ਤੁਹਾਡਾ ਸਤਿਕਾਰ ਹੈ, ਤੁਹਾਡੀ ਇੱਜ਼ਤ ਬਣਦੀ ਹੈ ਕਿ ਹਾਂ ਇੰਨਾ ਅੱਛਾ ਕੰਮ ਕੀਤਾ।
ਬਿਲਕੁਲ।
ਨਹੀਂ ਤਾਂ ਉਹ ਜਿਹੜੀ ਕੱਚ ਰਹਿ ਗਈ ਤੇ ਫਿਰ ਉਹ ਸਾਹਮਣੇ ਜਿਹੜੇ ਲੋਕ ਮਿਊਜ਼ਿਕ ਨੂੰ ਸਮਝਦੇ ਆ ਕਿ ਹਾਂ ਯਾਰ ਇੱਥੇ ਸਵਾਦ ਨਹੀਂ ਆਇਆ, ਤੇ ਉਹ ਚੀਜ਼ ਦੱਸਦੇ ਨੇ। ਪਿਆਰ ਬਹੁਤ ਕਰਦੇ ਨੇ ਜਿਹੜੇ ਜਿਹੜੇ ਵੀ ਕਲਾਕਾਰਾਂ ਨਾਲ ਉਹਨਾਂ ਨੇ ਕੰਮ ਕੀਤਾ, ਬਹੁਤ ਪਿਆਰ ਕਰਦੇ ਨੇ।
ਉਹ ਉਹ ਅਸਮਾਨੀ ਉਡਾਰੀਆਂ ਲਾਈਆਂ ਜਿਨ੍ਹਾਂ ਨੇ ਵੀ ਉਹਨਾਂ ਦੇ ਨਾਲ ਕੰਮ ਕੀਤਾ।
ਹਾਂਜੀ ਹਾਂਜੀ, ਬਹੁਤ ਬਹੁਤ ਲਾਜਵਾਬ ਕੰਮ ਕੀਤਾ।
ਇਹ ਉਹ ਵੈਸੇ ਸਿਆਣੇ ਵੀ ਕਹਿੰਦੇ ਹੈਗੇ, ਮਾਪਿਆਂ ਦੀਆਂ, ਗੁਰੂਆਂ ਦੀਆਂ, ਟੀਚਰਾਂ ਦੀਆਂ, ਉਸਤਾਦਾਂ ਦੀਆਂ ਗਾਲਾਂ ਘਿਓ ਵਰਗੀਆਂ ਹੁੰਦੀਆਂ ਨੇ।
ਮੈਂ ਸਮਝਦਾ ਕਿ ਜਿਹੜੇ ਬੰਦੇ ਦਾ, ਜਿਹੜੇ ਕਲਾਕਾਰ ਦਾ ਕੋਈ ਕੋਈ ਟੀਚਰ ਨਹੀਂ ਹੈ, ਕੋਈ ਆਈਡਲ ਨਹੀਂ ਹੈ, ਕੋਈ ਉਸਤਾਦ ਨਹੀਂ ਹੈ, ਉਹਦੇ ਵਿੱਚ ਬਹੁਤ ਸਾਰੀਆਂ ਕਮੀਆਂ ਰਹਿ ਜਾਂਦੀਆਂ ਨੇ। ਉਹਨੂੰ ਬਣਾ ਲੈਣਾ ਚਾਹੀਦਾ। ਤੁਸੀਂ ਜੋ ਹੋ ਨਹੀਂ ਆਮ ਤਾਂ ਤੁਸੀਂ ਨਹੀਂ, ਤੁਸੀਂ ਕਲਾਕਾਰ ਹੋ, ਲੇਕਿਨ ਜਦੋਂ ਤੁਸੀਂ ਕਿਸੇ ਦੀ ਡਾਇਰੈਕਸ਼ਨ 'ਚ, ਕਿਸੇ ਦੀ ਛਤਰ ਛਾਇਆ ਦੇ ਹੇਠ ਕੰਮ ਕਰੋਗੇ ਤਾਂ ਤੁਹਾਡੇ 'ਚ ਚਮਕ ਆ ਜਾਏਗੀ।
ਬਿਲਕੁਲ।
ਗਾਉਣਾ ਤਾਂ ਤੁਸੀਂ ਉਹੀ ਹੈ ਜੋ ਤੁਹਾਨੂੰ ਮਾਲਕ ਨੇ ਬਖਸ਼ਿਆ, ਜਿੰਨਾ ਕੁ ਬਖਸ਼ਿਆ ਗਲਾ, ਗਾਉਣਾ ਤੁਸੀਂ ਉਹੀ ਹੈ, ਪਰ ਉਹਦੇ ਵਿੱਚ ਚਮਕ ਤਾਂ ਆਏਗੀ ਜੇ ਅੱਛਾ ਕੋਈ ਡਾਇਰੈਕਟਰ ਹੋਏਗਾ।
ਬਖਸ਼ਿਆ। ਹੂੰ ਹਾਂ, ਇਸੇ ਕਰਕੇ ਘੁਮਿਆਰ ਵੀ ਵਾਰ-ਵਾਰ ਆਪਣੇ ਭਾਂਡੇ ਨੂੰ ਤਰਾਸ਼ਦਾ ਹੈਗਾ ਨੇ, ਹਨਾ, ਜੋ ਬਿਹਤਰ ਕਰਨੇ ਦਿਨ।
ਹਾਂਜੀ ਹਾਂ, ਉਹਨੂੰ ਬਿਹਤਰ ਕਰਨ ਲਈ, ਅੱਛੀ ਦਿੱਖ ਉਹਨੂੰ ਦੇਣ ਲਈ ਉਹ ਕਰਦਾ ਹੈ।
ਸੋ ਇੱਕ ਅੱਛੇ ਡਾਇਰੈਕਟਰ ਦੀ, ਅੱਛੇ ਨਿਰਦੇਸ਼ਕ ਦੀ ਇਹ ਪਛਾਣ ਹੁੰਦੀ ਹੈ ਕਿ ਜੋ ਮੇਰੇ ਕੋਲ ਹੈ ਉਹਦੇ ਵਿੱਚੋਂ ਬਿਹਤਰ ਕੀ ਕੱਢ ਸਕੀਏ।
ਬਿਲਕੁਲ।
ਸੋ ਉਹਦੇ ਵਿੱਚੋਂ ਗੁਰੂ ਜੀ ਜਨਾਬ ਸ਼੍ਰੀ Charanjit Ahuja ਸਾਹਿਬ ਬਹੁਤ ਬਾਕਮਾਲ ਨੇ।
ਅੱਛਾ, ਪਹਿਲਾਂ ਦੇ ਘਰ ਦੇ ਪਿਆਰ ਦੇ ਨਾਲ ਬੁੱਗਾ ਬੁੱਗਾ ਕਹਿੰਦੇ ਸੀ, ਫਿਰ ਪੂਰਾ ਪੰਜਾਬ ਕੀ ਪੂਰਾ ਵਰਲਡ ਤੁਹਾਨੂੰ ਬੁੱਗਾ ਬੁੱਗਾ ਕਹਿਣ ਲੱਗ ਪਿਆ। ਇਹ ਗਾਣਿਆਂ ਦੇ ਵਿੱਚ ਪਹਿਲੀ ਟੇਪ ਦੇ ਵਿੱਚ ਹੀ ਬੁੱਗਾ ਲਾਉਣਾ ਸ਼ੁਰੂ ਕਰ ਦਿੱਤਾ ਸੀ ਕਿ ਬਾਅਦ ਚ ਬੁੱਗਾ ਲਾਉਣਾ ਸ਼ੁਰੂ ਕੀਤਾ ਗਿਆ?
ਉਸ ਵੇਲੇ ਨਾ ਜਦੋਂ ਸ਼ੁਰੂ ਹੋਏ, ਉਸ ਵੇਲੇ ਸਿੰਘ ਦਾ ਕਾਫੀ ਸੀਗਾ ਵੀ ਆ ਆ ਸਿੰਘ, ਆ ਸਿੰਘ, ਆ ਸਿੰਘ, ਤੇ ਪਹਿਲੀ ਐਲਬਮ 'ਚ ਫਿਰ ਅਸੀਂ ਸਤਵਿੰਦਰ ਸਿੰਘ ਲਾਇਆ, ਤਾਂ ਫਿਰ ਸਿੰਘ ਬਹੁਤ ਸਾਰੇ ਆ ਜਾਂਦੇ ਸੀਗੇ ਜੀ, ਹੈ ਨਾ, ਤੇ ਵੀ ਇੱਕ ਵੱਖਰੀ ਪਛਾਣ ਜੀ ਨਹੀਂ ਸੀਗੀ।
ਹੈ। ਹਾਂ। ਅੱਛਾ ਜੀ। ਹੂੰ ਹੂੰ ਹੂੰ
ਫਿਰ ਉਹ ਘਰ 'ਚ ਮੈਨੂੰ ਬੁੱਗਾ ਕਹਿੰਦੇ ਸੀਗੇ ਸਾਰੇ, ਕਿਉਂਕਿ ਸਭ ਤੋਂ ਛੋਟੇ ਬੱਚੇ ਨੂੰ ਮਾਲਵੇ 'ਚ ਕਹਿੰਦੇ ਆ ਬੁੱਗਾ ਬੁੱਗਾ ਕਰਨਾ, ਬੁੱਗੇ ਇਹ ਨਹੀਂ ਕਰਨਾ, ਨਾ ਬੁੱਗੇ ਇੱਧਰ ਆ, ਹਾਂ ਪਿਆਰ ਨਾਲ।
ਹੂੰ। ਬੁੱਗਾ ਬੁੱਗਾ, ਹਾਂ, ਪਿਆਰ ਦੇ ਨਾਲ ਹੈ। ਜੀ ਜੀ।
ਤੇ ਉਹ ਫਿਰ ਸਤਵਿੰਦਰ, ਕਿਉਂਕਿ ਪਿੰਡ 'ਚ ਵੀ ਘਰ 'ਚ ਵੀ ਸਾਰੇ, ਸਕੂਲ ਦੇ ਵਿੱਚ ਮੈਨੂੰ ਬੁੱਗਾ ਨਹੀਂ ਸੀ ਪਤਾ ਕਿਸੇ ਨੂੰ।
ਸਕੂਲ ਦੇ ਵਿੱਚ, ਕਾਲਜ ਦੇ ਵਿੱਚ, ਸਭ ਕੁਝ। ਅੱਛਾ ਜੀ।
ਸਕੂਲ 'ਚ ਮੇਰਾ ਨਾਮ ਸਤਵਿੰਦਰ ਹੈ ਤੇ ਲੋਕੀ ਮੈਨੂੰ ਸੱਤਾ ਕਹਿੰਦੇ ਸੀ ਨਾਲ ਦੇ।
ਅੱਛਾ ਜੀ। ਹੂੰ।
ਤੇ ਪਰ ਹੁਣ ਜਿੰਨੇ ਵੀ ਫਰੈਂਡ ਸੀਗੇ ਸਾਰੇ, ਘਰ ਰਿਸ਼ਤੇਦਾਰ ਸਾਰੇ ਬੁੱਗਾ ਕਹਿੰਦੇ ਸੀ, ਤੇ ਫਿਰ ਬੁੱਗਾ ਨਾਲ ਲਾ ਲਿਆ।
ਜੀ ਜੀ। ਬੁੱਗਾ, ਤੇ ਤੁਸੀਂ ਪੂਰੇ ਪੰਜਾਬ ਦਾ ਬੁੱਗਾ ਬਣ ਗਏ।
ਹਾਂਜੀ। ਹਾਂ ਬਿਲਕੁਲ ਜੀ, ਬਿਲਕੁਲ।
ਹਾਂ,
ਪੰਜਾਬ ਦਾ। ਫਿਰ ਉਸ ਤੋਂ ਬਾਅਦ ਦੇਖੋ ਜਿੱਥੇ ਜਿੱਥੇ ਪੰਜਾਬੀ ਵਸਦੇ ਨੇ ਸਾਰੀ ਜਗ੍ਹਾ ਬੁੱਗੇ ਦੇ ਨਾਮ ਨਾਲ ਜਾਣਿਆ ਜਾਂਦਾ ਔਰ ਬਹੁਤ ਪਿਆਰ ਦਿੰਦੇ ਨੇ।
ਬਸ।